ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦਾ ਵਾਂ। ਸਿਹਤ ਪਰ ਠੀਕ ਨਹੀਂ ਸੀ, ਦਸ ਕੁ ਦਿਨ ਹੋ ਗਏ ਨਾ ਮੈਂ ਸ਼ੋਪ ਤੇ ਆਇਆ ਵਾਂ, ਪਰ ਇੱਕ ਜਾਣੇ ਨੇ ਆ, ਤੁਹਾਨੂੰ ਮੈਂ ਚੈੱਕ ਕਰਾ ਸਕਦਾ ਵਾਂ, ਉਹਨੂੰ ਮੈਂ ਕੀ ਤੱਕ ਕਿਹਾ ਵਾ। ਦੇਖੋ, ਉਹਦਾ- ਉਹਦਾ WhatsApp ਨਾਮ ਚੈੱਕ ਕਰ ਸਕਦੇ ਹੋ। ਬਾਈ, ਤੈਨੂੰ ਇੱਕ ਰਿਕੁਐਸਟ ਆ, ਸਾਨੂੰ ਜਿੰਨਾ ਮਰਜ਼ੀ ਬੋਲ ਲੈ, ਪਰ ਮੇਰੀ ਮੋਮ ਬਾਰੇ ਨਾ ਬੋਲਿਆ ਕਰ, ਠੀਕ ਹੈ ਕਿ ਨਹੀਂ? ਇਹਨੂੰ ਬੇਨਤੀ ਕੀਤੀ ਹੈ, ਮੈਂ ਕਿਹਾ ਪਹਿਲਾਂ ਹੀ ਡਿਪਰੈਸ਼ਨ 'ਚ ਹੈ ਮੇਰੀ ਮੰਮੀ, ਠੀਕ ਹੈ, ਉਹਦੇ ਕਰਕੇ ਉਹਨਾਂ ਨੂੰ ਨਾ ਬੋਲਿਆ ਕਰ। ਕਹਿੰਦਾ ਆਪਣੇ ਭਰਾ ਨੂੰ ਸਮਝਾ। ਕੋਈ ਨਾ ਯਾਰ, ਤੂੰ ਸਾਨੂੰ ਬੋਲ, ਜਿੰਨਾ ਬੋਲਣਾ, ਕੋਈ ਚੱਕਰ ਨਹੀਂ ਹੈਗਾ, ਪਰ ਸਾਡੀ ਮਾਂ, ਸਾਡਾ ਪਿਓ ਗਿਆ ਵਾ, ਢਾਈ ਤਿੰਨ ਸਾਲ ਹੋ ਗਏ, ਅਠਾਈ ਇੰਨੇ ਸਾਲ ਹੋ ਗਏ, ਮੈਂ ਅਠਾਈ ਸਾਲ ਦਾ ਹੋ ਗਿਆ, ਠੀਕ ਹੈ ਕਿ ਨਹੀਂ? ਸਾਰਿਆਂ ਨੇ ਰਹਿੰਦੇ ਆ, ਜਿੰਨਾ ਸਾਡੀ ਮਾਂ ਨੇ ਕੀਤਾ ਵਾ, ਕਿਸੇ ਨੇ ਨਹੀਂ ਸਾਡਾ ਕੀਤਾ। ਪਿਓ ਤੇ ਜਾਣ ਤੋਂ ਬਾਅਦ ਸਭ ਨੂੰ ਪਤਾ ਵੀ ਮਾਂ ਨੂੰ ਕਿਵੇਂ ਰੱਖਣਾ ਪੈਂਦਾ ਵਾ, ਵੀ ਕੋਈ ਗੱਲ ਨਹੀਂ, ਕੋਈ ਟੈਨਸ਼ਨ ਨਾ ਹੋਵੇ। ਪਰ ਆਹ ਤੇਰੀਆਂ ਕਰਤੂਤਾਂ ਕਰਕੇ ਨਾ, ਆ ਸੁਣ ਲੈ ਬਈ ਕੀ ਸੁਣਨਾ ਪੈਂਦਾ ਸਾਨੂੰ ਡੇਲੀ। ਐਵੇਂ ਦੇ ਕਿੰਨੇ ਫੋਨ ਆਉਂਦੇ ਨੇ ਮੰਮੀ ਨੂੰ।
ਵੀ ਜਿਹੜੇ ਮੈਨੂੰ ਗਲਤ ਸਮਝਦੇ ਹੁਣ ਉਹ ਕਰੀ ਜਾਣ। ਹੁਣ ਮੈਂ ਜੇ ਮੈਨੂੰ ਪੰਜ ਸੌ ਬੰਦਾ ਗਲਤ ਕਹਿੰਦਾ ਨਾ, ਤੇ ਮੈਨੂੰ ਇੱਕ ਸੇਵਕ ਗਲਤ ਕਹੇਗਾ ਤੇ ਮੈਨੂੰ ਗੁੱਸਾ ਲੱਗੇਗਾ ਨਾ, ਕਿਉਂਕਿ ਮੈਨੂੰ ਇੱਕ ਢਿੱਡੋਂ ਨਹੀਂ ਜੰਮਿਆ, ਆਪਣਾ ਪੁੱਤਰ ਤੇ ਸਮਝਦੀ ਸੀ ਨਾ ਮੈਨੂੰ। ਤੇ ਜੇ ਮੈਨੂੰ ਕਰੇਗਾ, ਮੈਨੂੰ ਮੈਨੂੰ ਵੀ ਹਾਂ।
ਇਹ ਐਵੇਂ ਦੀਆਂ ਪਤਾ ਨਹੀਂ ਕਿੰਨੇ ਕੁ ਲੋਕੀ ਸਵਾਦ ਲੈਂਦੇ ਪਏ ਨੇ, ਠੀਕ ਆ? ਤੇਰੇ ਘਰਦਿਆਂ ਨਾਲ ਹੀ ਯਾਰ ਸਵਾਦ ਰਹਿ ਗਿਆ ਕਰਨ, ਮੰਮੀ ਤੱਕ ਹੀ ਰਹਿ ਗਿਆ ਤੂੰ ਸੀਮਤ। ਤੇਰੀ ਇੰਨੀ ਕੁ ਜ਼ਮੀਰ ਡਿੱਗ ਚੁੱਕੀ ਆ। ਤੇਰੇ ਨਾਲ ਬਈ ਕੋਈ ਲੜਾਈ ਨਹੀਂ ਹੈਗੀ, ਕੋਈ ਮੈਂ ਕੇਸ ਨਹੀਂ ਪਾਉਣਾ ਹੈਗਾ। ਮੇਰਾ ਮਾਂ ਨਾਲ ਬਹੁਤ ਪਿਆਰ ਆ, ਠੀਕ ਆ? ਮੇਰੀ ਮਾਂ ਦਾ ਸੁਭਾਅ ਮੈਨੂੰ ਸਾਰਿਆਂ ਨੂੰ ਪਤਾ ਵੀ ਉਹ ਕਿਵੇਂ ਦੇ ਆ ਕੀ ਨਹੀਂ, ਪਰ ਤੇਰੀ ਜ਼ਮੀਰ ਬਹੁਤ ਡਿੱਗ ਚੁੱਕੀ ਆ। ਮੈਂ ਤੈਨੂੰ ਬੇਨਤੀ ਕੀਤੀ ਆਪਣੀ ਮਾਂ ਪਿੱਛੇ। ਮੇਰੀ ਮਾਂ ਮਾੜੀ ਸੀ ਨਾ, ਜਦੋਂ ਤੇਰੇ ਗੋਲੀਆਂ ਵੱਜੀਆਂ ਬਾਈ, ਦੋ ਵਾਰ ਤੈਨੂੰ ਹਸਪੀਟਲ ਫੋਰਟੀ ਚ ਮਿਲਣ ਗਈ ਹੈ। ਨਹੀਂ, ਹਨੀ ਤੇ ਪ੍ਰਿੰਕਲ ਚ ਕੋਈ ਫਰਕ ਨਹੀਂ ਹੈਗਾ। ਤੁਹਾਡੀ ਯਾਰੀ ਦੋਸਤੀ ਕਰਕੇ ਫਿੱਕ ਪੈ ਗਿਆ, ਕੋਈ ਚੱਕਰ ਨਹੀਂ, ਪਰ ਮੇਰੀ ਮਾਂ ਨੂੰ ਨਾ ਬਾਈ ਇੰਨਾ ਕੁਝ ਕਹਿ। ਸਿੱਧੀ ਜਿਹੀ ਗੱਲ ਹੈ। ਤੂੰ ਯਾਰ ਵੀਡੀਓ 'ਚ ਆਪਣੇ ਵਿਊ ਲੈਣੇ ਨੇ, ਸਾਨੂੰ ਜੋ ਮਰਜ਼ੀ ਬੋਲ ਲੈ, ਕੋਈ ਚੱਕਰ ਨਹੀਂ ਹੈਗਾ, ਜਿੰਨੇ ਮਰਜ਼ੀ ਬੋਲ ਲੈ। ਨਾ ਆਪਾਂ ਤੇਰੇ ਨਾਲ ਲੜ ਸਕਦੇ ਆ, ਠੀਕ ਹੈ, ਕਿਉਂਕਿ ਤੇਰੇ 'ਚ ਸਾਡੇ ਬਹੁਤ ਫਰਕ ਆ। ਅਸੀਂ ਮਿਹਨਤ ਕਰਦੇ ਆ, ਜਿਵੇਂ ਦੇ ਮਰਜ਼ੀ ਆ, ਬਟ ਕਿਸੇ ਦੀ ਮਾਂ ਤੱਕ ਨਹੀਂ ਗਏ, ਸਿੱਧੀ ਜਿਹੀ ਗੱਲ ਆ। ਜੋ ਕੰਟਰੋਵਰਸੀਆਂ ਪਹਿਲਾਂ ਹੋਈਆਂ, ਆਪਾਂ ਹੁਣ ਤੂੰ ਇੰਨੀਆਂ ਵੀਡੀਓ ਪਾਈਆਂ, ਆਪਾਂ ਨਹੀਂ ਪਾਉਣੀ ਵੀਡੀਓ। ਇਹ ਵੀ ਵੀਡੀਓ ਹਾਰ ਕੇ ਮੈਂ ਅੱਜ ਦਵਾਈ ਲੈਣ ਆਇਆ ਸੀ, ਤਾਂ ਮੈਂ ਉੱਥੇ ਖੜ ਕੇ ਬਣਾਉਣਾ ਪਿਆ ਵੀ ਨਹੀਂ, ਮੈਂ ਘਰੇ ਨਹੀਂ ਬਣਾਉਣੀ, ਮੇਰੀ ਮੰਮੀ ਟੈਨਸ਼ਨ ਲੈਂਦੇ ਆ। ਮੈਂ ਘਰੇ ਰਹਿ ਰਹਿ ਕੇ ਦਸ ਦਿਨ ਦੇ ਵਿੱਚ ਇੰਨੇ ਫੋਨ ਦੇਖ ਚੁੱਕਾ ਵਾਂ ਵੀ ਤੂੰ ਸੋਚ ਵੀ ਨਹੀਂ ਸਕਦਾ। ਪਰ ਤੇਰੀ ਇੱਕ ਮਾਂ ਦੀ ਗੱਲ ਕਹਿ ਕੇ ਇੰਨਾ ਜੋਗਾ ਤੂੰ ਰਹਿ ਗਿਆ ਵੀ ਸਵਾਦ ਲੋਕਾਂ ਨੂੰ ਦੇਣ ਪਿੱਛੇ ਇੱਕ ਮਾਂ ਦੀ ਬੇਇੱਜ਼ਤੀ ਕਰਦਾ ਪਿਆ ਵਾਂ, ਠੀਕ ਆ ਕਿ ਨਹੀਂ?
ਤੇ ਮੇਰੇ ਹੱਥ ਬੰਨ ਕੇ ਤੈਨੂੰ ਬੇਨਤੀ ਆ ਹੁਣ ਵੀ, ਜੇ ਤੇਰੀ ਥੋੜੀ ਮੋਟੀ ਵੀ ਜ਼ਮੀਰ ਜਾਗਦੀ ਆ ਤਾਂ ਭਰਾ ਬਣ ਕੇ ਉਹ ਲਫ਼ਜ਼ ਨਾ ਬੋਲਿਆ ਕਰ। ਜਿੰਨਾ ਕੁਝ ਹੋਰ ਬੋਲਣਾ ਤੂੰ ਬੋਲ ਸਕਦਾ, ਕੋਈ ਟੈਨਸ਼ਨ ਨਹੀਂ ਹੈਗੀ। ਇੱਕ ਦੀ ਬਜਾਏ ਸੌ ਵੀਡੀਓ ਪਾ, ਮੈਂ ਕਦੇ ਨਹੀਂ ਤੈਨੂੰ ਫੋਨ ਕਰੂੰਗਾ। ਪਰ ਮੈਂ ਤੈਨੂੰ ਚੈਟ 'ਤੇ ਵੀ ਤੇਰੇ ਰਿਕੁਐਸਟ ਕੀਤੀ ਆ, ਨਾ ਕੋਈ ਕੇਸ ਪਾਉਣਾ। ਥੋੜੀ ਜਿਹੀ ਆਪਣੀ ਮਾਂ ਵਾਂਗੂ ਜਾਂ ਤੂੰ ਲਵ ਪੰਜਾਬ ਦੇ ਪਿੱਛੇ ਕਹਿ ਕੇ ਗਿਆ ਸੀ ਤੇ ਮਾਂ ਲਿਖ ਕੇ ਗਿਆ ਸੀ ਆਪਣੇ ਨੰਬਰ ਤੇ, ਅੱਜ ਤੂੰ ਉਹੀ ਮਾਂ ਨੂੰ ਇੰਨਾ ਮਾੜਾ ਬੋਲਦਾ ਪਿਆ, ਮੈਂ ਇੰਨਾ ਮਾੜਾ ਬੋਲਦਾ ਪਿਆ ਵੀ ਤੇਰੀ ਇੰਨੀ ਜ਼ਮੀਰ ਖਤਮ ਹੋ ਚੁੱਕੀ ਆ। ਭਰਾ ਬਣ ਕੇ ਬੇਨਤੀ ਆ, ਹੱਥ ਬੰਨ ਕੇ, ਮੈਂ ਤੈਨੂੰ ਪਰਸਨਲੀ ਵੀ ਮੈਸੇਜ ਕਰਤਾ, ਹੁਣ ਮੈਂ ਵੀਡੀਓ ਪਾ ਕੇ ਸੈਂਡ ਵੀ ਕਰ ਦੂੰਗਾ, ਮੇਰੀ ਰਿਕੁਐਸਟ ਆ।
ਤੋਂ ਮੈਨੂੰ ਕੋਰਟ ਦੇ ਵਿੱਚ ਇਹ ਵੀ ਪਤਾ ਲੱਗਿਆ ਅੱਜ ਕਿ ਜਿਹੜੇ ਮੇਨ ਦੋਸ਼ੀ ਰਿਸ਼ਭ ਬੈਣੀਪਾਲ ਨੇ ਮੇਰੇ ਤੇ ਗੋਲੀ ਚਲਾਈ ਸੀ, ਉਹ ਡੀਐਮਸੀ ਚ ਪਿਛਲੇ ਪੱਚੀ ਦਿਨਾਂ ਦੇ ਵੀ ਪੱਚੀ ਦਿਨਾਂ ਤੋਂ ਦਾਖਲ ਹੈ ਤੇ ਬਹੁਤ ਹੀ ਸੀਰੀਅਸ ਕੰਡੀਸ਼ਨ 'ਚ ਹੈ। ਸੋ ਇਹ ਪਰਮਾਤਮਾ ਦੇ ਰੰਗ ਹੈ। ਸੋ ਜੋ ਜਿਹੜੇ ਕਰਮ ਕਰੇਗਾ ਉਹਨੂੰ ਭੁਗਤਣੇ ਪੈਣਗੇ। ਸੋ ਜਦੋਂ ਮੈਂ ਘਰ ਪਹੁੰਚਿਆ, ਮੈਂ ਮੈਂ ਨਹੀਂ ਕਹਿੰਦਾ ਕਿਸੇ ਦਾ ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ, ਪਰ ਜੋ ਉਹਨੇ ਕਰਮ ਕੀਤੇ ਆ ਉਹ ਆਪਣੇ ਕਰਮਾਂ ਦੀ ਸਜ਼ਾ ਭੁਗਤ ਰਿਹਾ, ਕਿਸੇ ਔਰਤ ਦੇ ਉੱਤੇ ਨਜਾਇਜ਼ ਗੋਲੀ ਚਲਾਉਣੀ। ਤੇ ਬਾਕੀ ਮੈਂ ਪਰਮਾਤਮਾ ਦੀ ਕਚਹਿਰੀ 'ਚੋਂ ਵੀ ਇਨਸਾਫ ਦੀ ਉਮੀਦ ਰੱਖਦਾ, ਉੱਥੋਂ ਵੀ ਮਿਲ ਰਿਹਾ ਤੇ ਲੁਧਿਆਣੇ ਦੀ ਕਚਹਿਰੀ 'ਚੋਂ ਵੀ ਇਨਸਾਫ ਮਿਲਿਆ ਮੈਨੂੰ। ਅੱਜ ਉਹਨਾਂ ਦੀ ਜ਼ਮਾਨਤ ਅਰਜੀ ਖਾਰਜ ਹੋਈ ਹੈ। ਦੂਜੀ ਗੱਲ, ਜਦੋਂ ਮੈਂ ਘਰੇ ਪਹੁੰਚਿਆ ਘਰੇ ਪਹੁੰਚਿਆ ਤੇ ਆ ਇੱਕ ਵਿਅਕਤੀ ਜਿਹੜਾ ਕਿ HoneySethi ਦਾ ਭਰਾ ਏ, ਉਹਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਆਹ ਦੇਖੋ।
ਮੈਂ ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦਾ ਵਾਂ। ਸਿਹਤ ਪਰ ਠੀਕ ਨਹੀਂ ਸੀ, ਦਸ ਕੁ ਦਿਨ ਹੋ ਗਏ ਨਾ ਮੈਂ ਸ਼ੋਪ ਤੇ ਆਇਆ ਵਾਂ, ਪਰ ਇੱਕ ਜਾਣੇ ਨੇ ਆ ਤੁਹਾਨੂੰ ਮੈਂ ਚੈੱਕ ਕਰਾ ਸਕਦਾ ਵਾਂ, ਉਹਨੂੰ ਮੈਂ ਕੀ ਤੱਕ ਕਿਹਾ ਵਾ, ਦੇਖੋ ਉਹਦਾ WhatsApp ਨਾਮ ਚੈੱਕ ਕਰ ਸਕਦੇ ਹੋ। ਬਾਈ ਤੈਨੂੰ ਇੱਕ ਰਿਕੁਐਸਟ ਆ, ਸਾਨੂੰ ਜਿੰਨਾ ਮਰਜ਼ੀ ਬੋਲ ਲੈ।
ਇਹਨੇ ਇੱਕ ਵੀਡੀਓ ਪਾਈ ਜਿਹਦੇ ਵਿੱਚ ਇਹ ਕਹਿੰਦਾ ਕਿ ਮੈਂ ਪ੍ਰਿੰਕਲ ਨੂੰ ਰਿਕੁਐਸਟ ਕੀਤੀ ਕਿ ਸਾਨੂੰ ਜਿੰਨਾ ਮਰਜ਼ੀ ਬੋਲ ਲੈ, ਸਾਡੀ ਮੰਮੀ ਨੂੰ ਨਾ ਕੁਝ ਕਿਹਾ ਕਰ।
ਪਰ
ਅਸੀਂ ਤੇਰੀ ਮੰਮੀ ਨੂੰ ਕੌਣ ਹੁੰਨੇ ਆ ਕਹਿਣ ਵਾਲੇ? ਫਿਰ ਤੂੰ ਇਹ ਵੀਡੀਓ ਦੇ ਵਿੱਚ ਕਿਹਾ ਕਿ ਮੇਰੀ ਮੰਮੀ ਤੈਨੂੰ ਹਸਪਤਾਲ ਦੇਖਣ ਆਈ ਸੀ। ਬਿਲਕੁਲ ਦੇਖਣ ਆਈ ਸੀ ਤੇਰੀ ਮੰਮੀ ਮੈਨੂੰ ਹਸਪਤਾਲ, ਤਾਂ ਆਏ ਸੀ ਵੀ ਉਹ ਤੇਰੇ ਵੱਡੇ ਭਰਾ HoneySethi ਦਾ ਨਾਮ ਪਰਚੇ ਚੋਂ ਕਢਾਉਣਾ ਚਾਹੁੰਦੇ ਸੀ। ਨਾਲ ਬੋਵੀ ਉਹਨਾਂ ਨੂੰ ਲੈ ਕੇ ਆਇਆ ਸੀ, ਤੁਹਾਡਾ ਰਿਲੇਟਿਵ ਹੈ, ਸਾਡਾ ਵੀ ਮਤਲਬ ਡੈਡੀ ਦਾ ਦੋਸਤ ਆ। ਜੋ ਕਮਿਟਮੈਂਟਸ ਹੋਈਆਂ ਸੀ ਉਸ ਤੋਂ ਬਾਅਦ ਤੇਰੇ ਭਰਾ ਨੇ ਉਸ ਤੋਂ ਬਾਅਦ ਵੀ ਕੁਝ ਲੋਕਾਂ ਨਾਲ ਫੋਟੋਆਂ ਫੇਰ ਪੋਸਟ ਕਰਕੇ ਮੇਰੇ ਬਾਰੇ ਵਾਹਿਯਾਤ ਟਿੱਪਣੀ ਕੀਤੀ ਸੀ। ਤੇਰੇ ਮੰਮੀ ਦੇ ਆਏ ਦਾ ਕੋਈ ਫਾਇਦਾ ਨਹੀਂ ਹੋਇਆ ਕਿਉਂਕਿ ਤੇਰੇ ਭਰਾ ਨੇ ਤੇਰੇ ਮੰਮੀ ਦੀ ਇੱਜ਼ਤ ਨਹੀਂ ਰੱਖੀ ਸੀ। ਬਾਕੀ ਤੇਰੀ ਇੱਜ਼ਤ ਆਹ ਦੇਖ, ਜਦੋਂ ਤੂੰ ਸ਼ਰਾਬ ਪੀ ਕੇ
ਦੇਖੋ ਅੱਜ ਦੀ ਲਾਈਵ ਦੇ ਵਿੱਚ ਮੈਂ
ਜਦੋਂ ਤੂੰ ਸ਼ਰਾਬ ਪੀ ਕੇ ਬੋਲਦਾ ਸੀ
ਆਪਾਂ ਦੱਸਣਾ ਸੀ ਕਿ ਮੈਂ ਜਿਹੜੇ ਟਾਈਮ ਤੂੰ ਫਿਰਦਾ ਸੀ, ਮੇਰੇ ਵਿਆਹ ਦੀ ਗੱਲ ਛੱਡ, ਮੈਂ ਤਾਂ ਕੁਆਰਾ ਹੀ ਰਹਿ ਲੂੰ, ਕੋਈ ਚੱਕਰ ਵਾਲੀ ਗੱਲ ਨਹੀਂ।
ਕਿ
ਤੂੰ ਦੱਸ ਵੀ ਛੱਤੀ ਸਾਲ ਦਾ ਹੋ ਗਿਆ, ਉੱਨੀ ਸਾਲ ਦੀ ਕੁੜੀ ਨਾਲ ਵਿਆਹ ਕਿਉਂ ਕਰਾਇਆ?
ਤੂੰ ਤੂੰ ਜਦੋਂ ਲੋਕਾਂ ਦੀਆਂ ਧੀਆਂ ਭੈਣਾਂ ਜਨਾਨੀਆਂ ਦੇ ਉੱਤੇ ਟਿੱਪਣੀਆਂ ਕਰਦਾ ਸੀ, ਉਦੋਂ ਤੈਨੂੰ ਯਾਦ ਨਹੀਂ ਆਇਆ ਕਿ ਤੈਨੂੰ ਇਸ ਚੀਜ਼ ਦੀ ਵੀ ਭਾਜੀ ਮੋੜ ਸਕਦਾ, ਅੱਜ ਮੋੜ ਦਵੇ, ਕੱਲ ਮੋੜ ਦਵੇ ਜਾਂ ਛੇ ਮਹੀਨੇ।
ਕੀ ਵੇਟ ਕਰਦਾ?
ਮੈਂ ਤਾਂ ਤੇਰੀ ਮੰਮੀ ਦਾ ਕਿਤੇ ਨਾਂ ਨਹੀਂ ਲਿਆ। ਤੂੰ ਮੈਨੂੰ ਧਮਕੀ ਦਿੰਦਾ ਮੈਂ ਕੋਈ ਕੇਸ ਨਹੀਂ ਕਰਨਾ। ਕੇਸ ਤਾਂ ਇਹ ਵੀਡੀਓ ਤੇਰੇ ਤੇ ਕੇਸ ਪੈਂਡਿੰਗ ਹੈ ਹਾਲੇ, ਕੇਸ ਤਾਂ ਤੇਰੇ ਤੇ ਬਣਦਾ, ਸ਼ੁਕਰ ਕਰ ਮੈਂ ਨਹੀਂ ਕਰ ਰਿਹਾ। ਅੱਗੇ ਤੇਰੇ ਭਰਾ ਨੇ ਪਿਛਲੇ ਹਫਤੇ ਇੱਕ ਦਰਖਾਸਤ ਦਿੱਤੀ ਸੀ ਮੇਰੇ ਤੇ ਖੰਨੇ ਥਾਣੇ, ਜਿੰਦੇ ਤੇ ਤੇਰੇ ਭਰਾ ਨੇ ਉਹ ਰਿਸ਼ਭ ਬੈਣੀਪਾਲ ਤੇ ਵੀ ਦਰਖਾਸਤ ਦਿੱਤੀ ਹੋਈ ਫਿਰੌਤੀ ਦੀ। ਮੇਰੇ ਬਾਰੇ ਸਬੂਤ ਕੱਢ ਕੇ ਲਿਆਓ। ਆ ਜਿਹੜੀ ਚੈਟ ਚੱਕੀ ਫਿਰਦੇ ਹੋ ਨਾ, ਜਿੰਨੀ ਕੁ ਚੈਟ ਅਸਲੀ ਹੈਗੀ ਉਨੀ ਕੁ ਤੁਸੀਂ ਲੋਕਾਂ ਨੂੰ ਦਿਖਾਣੀ ਹੈ, ਵਿੱਚੋਂ ਜਿਹੜੀਆਂ ਤੁਸੀਂ ਡਿਲੀਟ ਕਰਦੇ ਹੋ, ਮੇਰੇ ਕੋਲ ਸਾਰੀ ਚੈਟ ਪਈ ਹੈ ਨਾ। ਤੇਰੇ ਭਰਾ ਨੇ ਪਹਿਲੇ ਵੀ ਦਰਖਾਸਤ ਦਿੱਤੀ, ਅੱਜ ਵੀ ਤੇਰੇ ਭਰਾ HoneySethi ਨੂੰ ਚੈਲੰਜ ਕਰਦਾ, ਚਲਾ ਬਾਬਾ ਦੀਪ ਸਿੰਘ ਗੁਰਦੁਆਰੇ ਸਹੁੰ ਚੱਕ। ਤੂੰ ਪਿਛਲੀ ਵਾਰ ਵੀ ਕਿਹਾ ਸੀ ਕਿ ਮੇਰੇ ਨਾਲ ਹਿੱਸਾ ਪਾਉਣ ਦੀ ਗੱਲ ਕਰਦਾ, ਚੱਕ ਕੇ ਪ੍ਰਿੰਕਲ ਨੇ ਕਦੀ ਕਿਹਾ ਹੋਵੇ ਹਿੱਸਾ ਪਾਉਣ ਵਾਸਤੇ? ਮੈਨੂੰ ਮੈਨੂੰ ਲੋੜ ਨਹੀਂ ਕਿਸੇ ਦੇ ਟੁਕੜਿਆਂ ਤੇ ਪੱਲਣ ਦੀ। ਮੇਰੇ ਪਿਓ ਨੇ, ਮੇਰੇ ਬਾਪ ਨੇ, ਸਰਦਾਰ ਸਤਨਾਮ ਸਿੰਘ ਨੇ ਕਰੋੜਾਂ ਦੀ ਪ੍ਰਾਪਰਟੀ ਬਣਾ ਕੇ ਸਾਡੇ ਲਈ ਛੱਡੀ ਹੋਈ ਹੈ, ਠੀਕ ਹੈ ਨਾ? ਅਸੀਂ ਕੰਮ ਕਰਦੇ ਹਾਂ ਆਪਣੇ ਸ਼ੌਂਕ ਨਾਲ। ਜਿੱਦਾਂ ਮੇਰੇ ਗੋਲੀਆਂ ਵੱਜੀਆਂ ਸੀ ਨਾ, ਜਿੱਦਾਂ ਮੈਂ ਤੀਹ ਪੈਂਤੀ ਲੱਖ ਰੁਪਈਆ ਹਸਪਤਾਲਾਂ 'ਚ ਲਾ ਕੇ ਆਇਆ, ਤੁਹਾਡੇ ਤਾਂ ਮਕਾਨ ਵਿਕ ਜਾਣ, ਤੁਹਾਡਾ ਤਾਂ ਇਹੀ ਸਾਰਾ ਕੁਝ ਕਿਰਾਏ ਤੇ ਆ। ਸੋ ਮੈਂ ਮੈਂ ਕੀ ਲੈਣਾ ਤੇਰੇ ਪਰਿਵਾਰ ਤੋਂ? ਤੁਸੀਂ ਕਿਉਂ ਤੜਫਦੇ ਹੋ? ਤੁਸੀਂ ਮੈਨੂੰ ਮੇਰੀ ਵੀ- ਮੈਨੂੰ ਬਲੌਕ ਕਰ ਦਿਓ, ਮੇਰੀ ਕੋਈ ਵੀਡੀਓ ਪੋਸਟ ਕਿਉਂ ਦੇਖਦੇ ਹੋ, ਦੱਸ ਮੈਨੂੰ? ਮੇਰੇ ਮੇਰੇ ਉੱਤੇ ਤੁਹਾਡਾ ਕਿਉਂ ਫੋਕਸ ਹੈ, ਕਿਉਂ ਧਿਆਨ ਹੈ? ਲੈਣਾ ਕੀ ਤੁਸੀਂ ਮੇਰੇ ਤੋਂ? ਮੈਂ ਬੇਨਤੀ ਕਰਦਾ, ਮੈਂ ਫਲਾਨਾ ਕਰਦਾ। ਜਦੋਂ ਤੁਸੀਂ ਕੋਈ ਤੁਹਾਡੇ ਤੇ ਪ੍ਰੋਬਲਮ ਹੁੰਦੀ, ਤੁਸੀਂ ਆਪਦੀ ਮੰਮੀ ਨੂੰ ਅੱਗੇ ਕਰ ਦਿੰਦੇ ਹੋ, ਭੇਜ ਦਿੰਦੇ ਹੋ ਅਗਲਿਆਂ ਦੇ ਘਰੇ। ਤੁਸੀਂ ਇਹ ਮਾਵਾਂ ਇਸ ਕੰਮ ਲਈ ਹੁੰਦੀਆਂ? ਮੈਨੂੰ ਇਹ ਦੱਸ। ਫਿਰ ਹੁਣ ਮੈਂ ਕਿਸੇ ਗੱਲ ਦਾ ਪੁੱਠਾ ਸਿੱਧਾ ਫਿਰ ਤੈਨੂੰ ਮੈਂ ਜਵਾਬ ਦੇ ਦਾਂਗਾ। ਸੋ ਮੈਂ ਵੀ ਤੈਨੂੰ ਬੇਨਤੀ ਕਰਦਾ ਕਿ ਮੈਂ ਕੱਛੂ ਕੁੰਬਾ ਤੇ ਸੂਅਰ ਤੁਹਾਨੂੰ ਦੋਨਾਂ ਭਰਾਵਾਂ ਨੂੰ ਨਹੀਂ ਕਹਿੰਦਾ। ਹੋਰ ਵੀ ਬੰਦੇ ਹੈਗੇ ਮਾਰਕੀਟ 'ਚ ਕਈ ਬੰਦੇ ਜਿਨ੍ਹਾਂ ਨਾਲ ਸਾਡਾ ਮਾੜਾ ਮੋਟਾ, ਅਸੀਂ ਨਾਲੇ ਲੁਧਿਆਣੇ ਰਹਿੰਦੇ ਆ, ਤੁਸੀਂ ਦੋਰਾਹੇ ਤੇ ਖੰਨੇ ਤੇ ਪੈਲ ਪਤਾ ਨਹੀਂ ਕਿੱਥੇ ਰਹਿੰਦੇ ਹੋ। ਤੁਸੀਂ ਹਰ ਗੱਲ ਆਪਣੇ ਤੇ ਲਾਉਂਦੇ ਹੋ ਯਾਰ। ਸਾਡੇ ਤਾਂ ਉੱਥੇ ਖੁੱਡ ਮਹੱਲੇ ਦੇ ਵਿੱਚ ਵੀ ਬੰਦੇ ਹੈਗੇ ਦੋ ਭਰਾ। ਤੁਸੀਂ ਹਰ ਗੱਲ ਆਪਣੇ ਦੇ ਉੱਤੇ ਕਿਉਂ ਲੈਂਦੇ ਹੋ? ਤੁਹਾਨੂੰ ਕਿਉਂ ਲੱਗਦਾ ਦੋਨਾਂ ਭਰਾਵਾਂ ਨੂੰ ਕਿ ਮੈਂ ਤੁਹਾਨੂੰ ਕਹਿ ਰਿਹਾ? ਮੇਰੀ ਕੋਈ ਲੈਣਾ ਦੇਣਾ ਨਹੀਂ ਤੁਹਾਡੇ ਨਾਲ। ਤੁਹਾਡੇ ਨਾਲ ਤਾਂ ਮੇਰਾ ਪਰਚਾ ਚੱਲਦਾ। ਤੇਰੇ ਭਰਾ ਨੂੰ ਤਾਂ ਮੈਂ ਤਿੰਨ ਸੌ ਉੱਨੀ ਦੇ ਵਿੱਚ ਉਹ ਪਰਚੇ ਦੇ ਵਿੱਚ ਹਲੇ ਮੇਰੇ ਹਿਸਾਬ ਨਾਲ ਥੋੜੇ ਦਿਨਾਂ ਦੇ ਵਿੱਚ ਹੀ ਉਹ ਜਿਹੜੇ ਦੋਸ਼ੀ ਨੇ ਸ਼ਾਇਦ ਉਹੀ ਗਵਾਹੀ ਦੇ ਦੇਣ ਵੀ ਤੇਰੇ ਭਰਾ ਦਾ ਕਿੰਨੇ ਪਰਸੈਂਟ ਰੋਲ ਸੀ। ਤੇਰੇ ਭਰਾ ਨੇ ਤਾਂ ਰਿਸ਼ਭ ਬੈਨੀਪਾਲ ਦੀ ਮੰਮੀ ਨੂੰ ਫੋਨ ਕਰਕੇ ਕਿਹਾ ਹੋਇਆ ਵੀ ਮਾਤਾ ਤੇਰੇ ਇੱਕ ਨਹੀਂ ਦੋ ਮੁੰਡੇ ਆ। ਉਹਨਾਂ ਕੋਲ ਰਿਕੋ- ਅਗਲੇ ਰਿਕਾਰਡਿੰਗਾਂ ਚੱਕੀ ਫਿਰਦੇ ਨੇ। ਤੇਰੇ ਤੇਰਾ ਭਰਾ ਤਾਂ ਉਹਨਾਂ ਦੀਆਂ ਮੀਟਿੰਗਾਂ ਕਰਾਉਂਦਾ ਰਿਹਾ ਆਪਣੀ ਦੁਕਾਨ ਤੇ। ਮੈਨੂੰ ਮਰਵਾਨ ਚ ਤੇਰੇ ਭਰਾ ਦਾ ਕਿੰਨੇ ਪਰਸੈਂਟ ਰੋਲ ਹੈ, ਇਹ ਤਾਂ ਹਾਲੇ ਇਨਵੈਸਟੀਗੇਸ਼ਨ ਪੈਂਡਿੰਗ ਪਈ ਹੈ। ਤੂੰ ਤਾਂ ਪਹਿਲੇ ਹੀ ਦਿਲ ਛੱਡ ਗਿਆ। ਸੋ ਜੇ ਮੈਂ ਤੈਨੂੰ ਮੈਸੇਜ ਪਾਇਆ ਸੀ ਨਾ, ਆਪਣੇ ਭਰਾ ਨੂੰ ਸਮਝਾ ਕੇ ਸੋਚ ਕੇ ਪਾਇਆ ਸੀ।
ਤੇਰੇ ਜਿਹੜੇ ਰਾਹਾਂ ਤੇ ਤੇਰਾ ਭਰਾ ਚੱਲਦਾ ਸੀ ਨਾ, ਅੱਜ ਉਹਨੇ ਆਪਣੇ ਪੈਰਾਂ ਵਾਸਤੇ ਆਪ ਹੀ ਕੰਡੇ ਬੀਜ ਲਏ ਆ। ਆਪਣੇ ਭਰਾ ਦੇ ਮੂੰਹ ਤੇ ਖੋਫ ਦੇਖ, ਆਪਣੇ ਭਰਾ ਦੇ ਮੂੰਹ ਦੇ ਉੱਤੇ ਉਹਨਾਂ ਲੋਕਾਂ ਦਾ ਹੀ ਖੋਫ ਦੇਖ ਜਿਨ੍ਹਾਂ ਕੋਲੋਂ ਉਹਨੇ ਮੇਰੇ ਤੇ ਗੋਲੀਆਂ ਚਲਵਾਈਆਂ ਸੀ। ਸੋ ਜਿਹੜੀ ਰੱਬ ਦੀ ਚੱਕੀ ਹੈ ਨਾ, ਉਹ ਦੂਜੀ ਚੱਕੀ ਨਾ ਸਮਝ ਲਈ ਭਰਾਵਾ ਹੁਣ ਚੱਕੀ ਵਾਲੇ ਅੰਕਲ ਵਾਲੀ। ਜਿਹੜੀ ਰੱਬ ਦੀ ਚੱਕੀ ਹੈ, ਬੜਾ ਬਰੀਕ ਪੀਸਦੀ ਹੈ, ਬੜਾ ਚੰਗੀ ਤਰ੍ਹਾਂ ਪੀਸਦੀ ਹੈ, ਮਿੱਧ ਕੇ ਰੱਖ ਦਿੰਦੀ, ਠੀਕ ਹੈ ਨਾ? ਤੂੰ ਤਾਂ ਦਸ ਦਿਨਾਂ 'ਚ ਹੀ ਦਿਲ ਛੱਡ ਗਿਆ ਯਾਰ। PrinkleLudhiana ਤਾਂ ਪੰਜ ਮਹੀਨੇ ਬੈੱਡ ਤੇ ਪਿਆ ਰਿਹਾ। ਪ੍ਰਿੰਕਲ ਦੇ ਤਾਂ ਢਿੱਡ ਪਾੜ ਤੇ ਤੁਸੀਂ ਲੱਤਾਂ ਪਾੜਤੀਆਂ, ਛਾਤੀਆਂ ਪਾੜਤੀਆਂ। ਮੇਰੇ ਤਾਂ ਗੋਲੀ ਵੀ, ਮੈਂ ਤਾਂ ਤੁਹਾਨੂੰ ਦੱਸ ਨਹੀਂ ਸਕਦਾ ਮੈਂ ਕਿੱਦਾਂ ਠੀਕ। ਮੈਂ ਤਾਂ ਤੂੰ ਕਹਿੰਦਾ ਨਾ, ਜੇ ਮੈਂ ਮਾੜੇ ਕਰਮ ਕੀਤੇ ਹੁੰਦੇ ਨਾ, ਅੱਜ ਮੈਂ ਇੰਨਾ ਤਕੜਾ ਨਾ ਹੁੰਦਾ। ਸੁਣ ਲੈ ਗੱਲ, ਮੇਰੇ ਕਰਮਾਂ ਨੂੰ ਛੱਡ ਤੂੰ, ਛੱਡ ਦੇ। ਤੁਸੀਂ ਤੁਸੀਂ ਆਪਣੇ ਕਰਮ ਚੰਗੇ ਕਰੋ, ਠੀਕ ਹੈ? ਤੂੰ ਅੱਜ ਸੋਸ਼ਲ ਮੀਡੀਆ ਤੇ ਕਿਹਾ ਤੂੰ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ। ਮੇਰੇ ਹਿਸਾਬ ਨਾਲ ਨੜਿੰਨਵੇਂ ਪਰਸੈਂਟ ਬੰਦੇ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ ਆ। ਸੁਣ ਲੈ, ਜਦੋਂ ਮੈਨੂੰ ਹੋਸ਼ ਆਈ ਸੀ ਨਾ, ਜਦੋਂ ਮੈਂ ਸੋਸ਼ਲ ਮੀਡੀਆ ਤੇ ਆਪਣੇ ਮੰਮੀ ਰੋਂਦਿਆਂ ਦੀ ਵੀਡੀਓ ਦੇਖੀ ਸੀ, ਤਾਂ ਸਭ ਤੋਂ ਪਹਿਲੇ ਮੇਰਾ ਆਪਣੇ ਫਾਦਰ ਨੂੰ ਇਹ ਜਵਾਬ ਸੀ ਬਈ ਮੰਮੀ ਨੂੰ ਰੋਣ ਕਿਉਂ ਦਿੱਤਾ ਤੇ ਸੋਸ਼ਲ ਮੀਡੀਆ ਤੇ ਬੋਲਣ ਕਿਉਂ ਦਿੱਤਾ, ਠੀਕ ਹੈ ਨਾ? ਇਸ ਕਰਕੇ ਸਾਨੂੰ ਨਾ ਸਮਝਾਇਆ ਕਰ ਮਾਂ ਨਾਲ ਕੀ ਪਿਆਰ ਹੁੰਦਾ, ਠੀਕ ਹੈ ਨਾ? ਬਾਕੀ ਰਹੀ ਗੱਲ, ਲਹਿਜੇ 'ਚ ਰਹਿ ਕੇ ਬੋਲੇਗਾ, ਤੈਨੂੰ ਲਹਿਜੇ 'ਚ ਜਵਾਬ ਦਵਾਂਗਾ। ਜੇ ਸਹੀ ਨਹੀਂ ਬੋਲੇਗਾ, ਫਿਰ ਤੈਨੂੰ ਮੈਂ ਉਸੇ ਤਰੀਕੇ ਨਾਲ ਜਵਾਬ ਦਵਾਂਗਾ।
ਮੈਂ ਇੱਕ ਤੁਹਾਡੇ ਨਾਲ ਗੱਲ ਸ਼ੇਅਰ ਕਰਨਾ ਚਾਹੁੰਦਾ ਵਾਂ। ਸਿਹਤ ਪਰ ਠੀਕ ਨਹੀਂ ਸੀ, ਦਸ ਕੁ ਦਿਨ ਹੋ ਗਏ ਨਾ ਮੈਂ ਸ਼ੌਪ ਤੇ ਆਇਆ ਵਾਂ, ਪਰ ਇੱਕ ਜਾਣੇ ਨੇ ਆ, ਤੁਹਾਨੂੰ ਮੈਂ ਚੈੱਕ ਕਰਾ ਸਕਦਾ ਵਾਂ, ਉਹਨੂੰ ਮੈਂ ਕੀ ਤੱਕ ਕਿਹਾ ਵਾ। ਦੇਖੋ, ਉਹਦਾ- ਉਹਦਾ WhatsApp ਨਾਮ ਚੈੱਕ ਕਰ ਸਕਦੇ ਹੋ। ਬਾਈ, ਤੈਨੂੰ ਇੱਕ ਰਿਕੁਐਸਟ ਆ, ਸਾਨੂੰ ਜਿੰਨਾ ਮਰਜ਼ੀ ਬੋਲ ਲੈ, ਪਰ ਮੇਰੀ ਮੋਮ ਬਾਰੇ ਨਾ ਬੋਲਿਆ ਕਰ, ਠੀਕ ਹੈ ਕਿ ਨਹੀਂ? ਇਹਨੂੰ ਬੇਨਤੀ ਕੀਤੀ ਹੈ, ਮੈਂ ਕਿਹਾ ਪਹਿਲਾਂ ਹੀ ਡਿਪਰੈਸ਼ਨ 'ਚ ਹੈ ਮੇਰੀ ਮੰਮੀ, ਠੀਕ ਆ, ਉਹਦੇ ਕਰਕੇ ਉਹਨਾਂ ਨੂੰ ਨਾ ਬੋਲਿਆ ਕਰ। ਕਹਿੰਦਾ ਆਪਣੇ ਭਰਾ ਨੂੰ ਸਮਝਾ। ਕੋਈ ਨਾ ਯਾਰ, ਤੂੰ ਸਾਨੂੰ ਬੋਲ, ਜਿੰਨਾ ਬੋਲਣਾ ਕੋਈ ਚੱਕਰ ਨਹੀਂ ਹੈਗਾ, ਪਰ ਸਾਡੀ ਮਾਂ।